ਬਿਜਲੀ ਦਾ ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰੀ ਦਫ਼ਤਰਾਂ ਵਿੱਚ ਮੁਲਾਜ਼ਮਾਂ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਅੰਦੋਲਨ ਦੇ ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਿੰਡਾਂ, ਸ਼ਹਿਰਾਂ, ਕਸਬਿਆਂ ਵਿੱਚ ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਮੈਂ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ, ਮੇਰੇ ਨਾਲ ਸਾਡੀ ਜਥੇਬੰਦੀ ਦੇ ਸੂਬਾ ਪ੍ਰਧਾਨ ਬਾਪੂ ਬਲਕਾਰ ਸਿੰਘ ਜੀ ਮੱਲੀ, ਪਗੜੀ ਸੰਭਾਲ ਲਹਿਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸੂਬਾ ਅ, ਜਨਰਲ ਸਕੱਤਰ ਗੁਰਨਾਮ ਸਿੰਘ ਜੀ ਜਹਾਨਪੁਰ, ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਪੰਜਾਬ ਤੋਂ ਭਾਈ ਮਨਜੀਤ ਸਿੰਘ ਜੀ ਦੇਵਲ, ਸਾਡੀਆਂ ਜਿਹੜੀਆਂ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਬਿਜਲੀ ਦਫ਼ਤਰ Mukerian ਦੇ ਐਕਸੀਅਨ ਐਕਸੀਅਨ ਦਾ ਜਿਹੜਾ ਦਫ਼ਤਰ ਹੈ, ਉੱਥੇ ਮੋਰਚਾ ਲਾਇਆ ਗਿਆ। ਇਹ ਮੋਰਚਾ ਲਾਇਆ ਗਿਆ ਆ ਜਿਹੜਾ ਦੋ ਹਜ਼ਾਰ ਤਿੰਨ ਦੇ ਵਿੱਚ ਸਰਕਾਰੀ ਅਦਾਰਿਆਂ ਦਾ ਅ, ਬਿਜਲੀ ਬੋਰਡ ਸਮੇਤ ਜਿਹੜਾ ਨਿੱਜੀਕਰਨ ਜਿਹੜਾ ਉਹ ਸਰਕਾਰਾਂ ਨੇ ਕੀਤਾ। ਸੋ ਆਉਣ ਵਾਲੇ ਮੌਨਸੂਨ ਸੈਸ਼ਨ ਦੇ ਵਿੱਚ ਬਿਜਲੀ ਸੋਧ ਬਿੱਲ ਜਿਹੜਾ ਵੀਹ ਸੌ ਵੀਹ ਹੈ, ਉਹਨੂੰ ਵੀਹ ਸੌ ਪੱਚੀ ਦੇ ਵਿੱਚ ਲਾਗੂ ਕਰਨ ਜਾ ਰਹੀ ਹੈ ਪੰਜਾਬ ਤੇ ਕੇਂਦਰ ਸਰਕਾਰ। ਤੇ ਪਿੰਡਾਂ ਤੇ ਸ਼ਹਿਰਾਂ ਕਸਬਿਆਂ ਦੇ ਵਿੱਚ ਜਿਹੜੇ ਆ ਉਹ ਚਿੱਪ ਵਾਲੇ ਮੀਟਰ ਜਿਹੜੇ ਆ ਉਹ ਜਬਰੀ ਲਾਏ ਜਾ ਰਹੇ ਆ। ਸੋ ਉਹ ਇਹ ਸਰਕਾਰਾਂ ਦੀਆਂ ਇਹਨਾਂ ਲੋਕ ਵਿਰੋਧੀ ਨੀਤੀਆਂ ਦੇ ਵਿਰੁੱਧ ਜਿਹੜਾ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਡੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਲੋਕ ਭਲਾਈ ਸੰਸਥਾਵਾਂ ਵੱਲੋਂ ਜਿਹੜਾ ਉਹ ਮੋਰਚਾ ਲਾਇਆ ਗਿਆ। ਜੇਕਰ ਸਰਕਾਰਾਂ ਨੇ ਲੋਕ ਵਿਰੋਧੀ ਇਹ ਆਪਣੇ ਫੈਸਲੇ ਜਿਹੜੇ ਆ ਉਹ ਚੰਦ ਦਿਨਾਂ ਦੇ ਵਿੱਚ ਵਾਪਸ ਨਾ ਲਏ ਤੇ ਸਰਕਾਰਾਂ ਨੂੰ ਜਿਹੜਾ ਉਹ ਸਾਡੇ ਵੱਡੇ ਸੰਘਰਸ਼ਾਂ ਦਾ ਜਿਹੜਾ ਵੱਡੇ ਤੇ ਤਿੱਖੇ ਸੰਘਰਸ਼ਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪਏਗਾ। ਅਸੀਂ ਜਿਹੜਾ ਭਾਰਤ ਦੇਸ਼ ਦੇ ਕਿਰਤੀ ਮਿਹਨਤੀ ਜਿਹੜੇ ਲੋਕਾਂ ਦੇ, ਆਪਣੇ ਲੋਕਾਂ ਦੇ ਹੱਕਾਂ ਦੇ ਉੱਤੇ ਜਿਹੜਾ ਉਹ ਡਾਕਾ ਨਹੀਂ ਪੈਣ ਦਿਆਂਗੇ ਤੇ ਇਹ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਵਿੱਚ ਭੁਗਤਣ ਵਾਲੀਆਂ ਸਰਕਾਰਾਂ ਦੀਆਂ ਨੀਤੀਆਂ, ਇਹਨਾਂ ਨੂੰ ਲਾਗੂ ਨਹੀਂ ਹੋਣ ਦਿਆਂਗੇ ਜੀ।
ਲੋਕਤੰਤਰ ਦੇ ਵਿੱਚ ਸਰਕਾਰਾਂ ਨੇ ਵੋਟਾਂ ਲੈ ਕੇ ਆਪਣੀ ਸਰਕਾਰ ਕਾਇਮ ਕਰਨੀ ਹੁੰਦੀ ਹੈ ਤੇ ਸਰਕਾਰ ਨੇ ਜਿਹੜਾ ਹੈ ਉਹ ਲੋਕਾਂ ਦੇ ਨਾਲ ਇੱਕ ਇੱਕ ਇਨਸਾਫ, ਇੱਕ ਨਿਆਂ ਕਰਨਾ ਹੁੰਦਾ। ਬਾਹਰਲੇ ਮੁਲਕਾਂ ਦੇ ਦਬਾਅ ਤੇ ਜਿਹੜੀ ਐਫ ਟੀ ਹੈ, ਉਹਦੇ ਦਬਾਅ ਦੇ ਥੱਲੇ ਜੋ ਲੈ ਕੇ ਆ ਰਹੀ ਹੈ ਸਰਕਾਰ ਐਫ ਡੀ ਨੂੰ, ਉਹਦੇ ਦਬਾਅ ਦੇ ਥੱਲੇ ਸਰਕਾਰ ਜਿਹੜੀ ਹੈ ਸਾਰਾ ਕੁਝ ਪ੍ਰਾਈਵੇਟ ਕਰਨਾ ਜਾ ਰਹੀ ਹੈ। ਸਰਕਾਰ ਦੇ ਨਿਯੰਤਰਣ ਦੇ ਥੱਲੇ, ਸਰਕਾਰ ਦੇ ਅਧਿਕਾਰ ਖੇਤਰ ਦੇ ਥੱਲੇ ਜਿੰਨੇ ਵੀ ਸਰਕਾਰੀ ਡਿਪਾਰਟਮੈਂਟ ਹੈ, ਉਹ ਸਾਰੇ ਜਿਹੜੇ ਆ ਉਹ ਇੱਕ ਬੰਦੇ ਦੇ ਹੱਥ ਵਿੱਚ ਚਲੇ ਜਾਣਗੇ, ਪ੍ਰਾਈਵੇਟ ਹੋ ਜਾਣਗੇ।
ਜਿਸ ਦੇ ਨਾਲ ਸਰਕਾਰ ਦਾ ਲੋਕਾਂ ਦੇ ਨਾਲ ਬਹੁਤ ਵੱਡਾ ਰਾਬਤਾ ਜਿਹੜਾ ਉਹ ਨਹੀਂ ਰਹਿਣਾ। ਜਿਹੜੀਆਂ ਸਬਸਿਡੀਆਂ ਜਾਂ ਲੋਕਾਂ ਨੂੰ ਕੋਈ ਸਹੂਲਤ ਜਾਂ ਕਿਸੇ ਚੀਜ਼ ਨੂੰ ਮੇਨਟੇਨ ਰੱਖਣਾ, ਇਹ ਸਾਰਾ ਕੁਝ ਸਰਕਾਰ ਜਿਹੜੀ ਆ ਉਹ ਗਵਾ ਰਹੀ ਹੈ। ਬਿਜਲੀ ਬੋਰਡ ਬਹੁਤ ਵੱਡਾ ਅਦਾਰਾ ਜਿਹੜਾ ਉਹ ਪੰਜਾਬ ਸਰਕਾਰ ਦਾ ਆਪਣਾ ਅਦਾਰਾ ਹੈ, ਸਰਕਾਰ ਉਸ ਨੂੰ ਖਤਮ ਕਰਨ ਜਾ ਰਹੀ ਹੈ। ਇਸੇ ਤਰ੍ਹਾਂ ਜਿਹੜਾ ਫ੍ਰੀ ਟ੍ਰੇਡ ਹੈ ਉਹ ਬਾਹਰੋਂ ਲੈ ਕੇ ਆ ਰਹੀ ਹੈ। ਹਿੰਦੁਸਤਾਨ ਦੇ ਵਿੱਚ ਆਬਾਦੀ ਜਿਹੜੀ ਹੈ ਇਸ ਵੇਲੇ ਸਭ ਤੋਂ ਜ਼ਿਆਦਾ ਹੈ ਸੰਸਾਰ ਦੇ ਵਿੱਚ ਤੇ ਬਹੁਤ ਵੱਡੀ ਮੰਡੀ ਜਿਹੜੀ ਆ ਉਹ ਭਾਰਤ ਹੈ। ਬਾਹਰਲੇ ਮੁਲਕ ਜਿਹੜੇ ਉਹ ਆਪਣੀ ਪ੍ਰੋਡਕਸ਼ਨ ਨੂੰ ਇੱਥੇ ਵੇਚਣ ਆ ਰਹੇ ਹੈ ਤੇ ਸਰਕਾਰ ਇਹਨਾਂ ਚੀਜ਼ਾਂ ਦੇ ਅੱਗੇ ਮਤਲਬ ਕਿ ਬਿਨਾਂ ਕਿਸੇ ਦਲੀਲ ਅਪੀਲ ਦੇ ਜਿਹੜੀ ਆ ਉਹ ਝੁਕ ਰਹੀ ਹੈ। ਇਸੇ ਨੀਤੀ ਦੇ ਤਹਿਤ ਸਰਕਾਰ ਜਿਹੜੀ ਹੈ ਉਹ ਜਿਹੜੇ ਡਿਪਾਰਟਮੈਂਟ ਜਿੰਨੇ ਵੀ ਸਰਕਾਰੀ ਅਦਾਰੇ ਹੈ ਉਹਨਾਂ ਨੂੰ ਬੰਦ ਕਰਕੇ ਨਿੱਜੀਕਰਨ ਵੱਲ ਵਧ ਰਹੀ ਹੈ, ਜਿਸ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਸਰਕਾਰਾਂ ਨੂੰ ਤੇ ਲੋਕਾਂ ਨੂੰ ਹੋਣਾ। ਆਖਰਕਾਰ ਸਰਕਾਰ ਨੂੰ ਫਿਰ ਇਹਨਾਂ ਚੀਜ਼ਾਂ ਨੂੰ ਹਥਿਆਉਣ ਦੇ ਲਈ ਲੋਕਾਂ ਦੇ ਨਾਲ ਰਲ ਕੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਐਜੀਟੇਸ਼ਨ ਜਿਹੜੀ ਹੈ ਉਹਨਾਂ ਨੂੰ ਲੜਨੀ ਪਏਗੀ, ਕਿਉਂਕਿ ਬਿਜਲੀ ਬੋਰਡ ਦੇ ਵਿੱਚ ਸਰਕਾਰ ਦੀ ਨੀਅਤ ਇਹ ਹੋ ਗਈ ਕਿ ਅਸੀਂ ਇਹਨੂੰ ਪ੍ਰਾਈਵੇਟ ਕਰੀਏ। ਵੀਹ ਸੌ ਸੋਲਾਂ ਦੇ ਵਿੱਚ ਇੱਕ ਸਰਕਲ ਦੇ ਉੱਤੇ ਸੋਲਾਂ ਆਦਮੀ ਕੰਮ ਕਰਦੇ ਸੀਗੇ, ਹੁਣ ਪੂਰੇ ਡਿਵੀਜ਼ਨ ਦੇ ਵਿੱਚ ਸੋਲਾਂ ਜਿਹੜੇ ਬੰਦੇ ਆ ਉਹ ਕੰਮ ਨਹੀਂ ਕਰਦੇ। ਉਸ ਸਰਕਲ ਦੇ ਵਿੱਚ ਹੁਣ ਜਿੱਥੇ ਸੋਲਾਂ ਮੁਲਾਜ਼ਮ ਕਰਦੇ ਸੀ, ਲਗਭਗ ਇੱਕ ਜਿਹੜਾ ਮੁਲਾਜ਼ਮ ਹੈ ਉਹ ਕੰਮ ਕਰ ਰਿਹਾ। ਇਸ ਗੱਲ ਕਰਕੇ ਹੌਲੀ ਹੌਲੀ ਜਿਹੜੀਆਂ ਸਰਕਾਰਾਂ ਦੀ ਨੀਅਤ ਹੈ ਉਹ ਖਰਾਬ ਹੁੰਦੀ ਜਾ ਰਹੀ ਹੈ। ਸੋ ਅਸੀਂ ਇਸ ਗੱਲ ਕਰਕੇ ਐਜੀਟੇਸ਼ਨ ਲੋਕਾਂ ਦੇ ਵਿੱਚ ਜਾਗਰੂਕਤਾ ਲਿਆਉਣੀ ਚਾਹੁੰਦੇ ਹਾਂ ਕਿ ਜਿੰਨੀ ਵੀ ਜਨਤਕ ਪ੍ਰਾਪਰਟੀ ਹੈ, ਜਿਸ ਦੀ ਕਿ ਬਹੁਤ ਵੱਡੀ ਮਹਾਨਤਾ ਹੁੰਦੀ ਹੈ, ਉਸ ਨੂੰ ਬਚਾ ਕੇ ਰੱਖਣਾ ਚਾਹੀਦਾ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਇਹ ਸੰਘਰਸ਼ ਆਰੰਭਿਆ ਗਿਆ, ਉਹਦੇ ਸਮਰਥਨ ਲਈ ਜਲ ਸਪਲਾਈ ਦੀ ਪੂਰੀ ਟੀਮ ਜਿਹੜੀ ਮੁਕੇਰੀਆਂ ਤਲਵਾੜੇ 'ਚ ਕੰਮ ਕਰਦੀ ਹੈ, ਅੱਜ ਇੱਥੇ ਪਹੁੰਚੀ ਹੈ, ਕਿਉਂਕਿ ਨਿੱਜੀਕਰਨ ਦਾ ਜਿਹੜਾ ਮਸਲਾ ਹੈ ਬਹੁਤ ਵੱਡਾ, ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਸਾਰੇ ਡਿਪਾਰਟਮੈਂਟਾਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਕਾਰਪੋਰੇਟ ਘਰਾਣਿਆਂ ਨੂੰ ਇਹਨਾਂ ਉੱਪਰ ਕਾਬਜ਼ ਕੀਤਾ ਜਾ ਰਿਹਾ। ਜਿਹੜੀਆਂ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ, ਚਾਹੇ ਉਹ ਪਾਣੀ ਦੀ, ਚਾਹੇ ਬਿਜਲੀ ਦੀ, ਚਾਹੇ ਸਿੱਖਿਆ ਦੀ ਹੈ, ਹਰ ਇੱਕ ਸਹੂਲਤ ਤੋਂ ਜਿਹੜਾ ਇਹ ਲੋਕਾਂ ਨੂੰ ਵਾਂਝੇ ਕਰਨਗੇ, ਕਿਉਂਕਿ ਜਦੋਂ ਕਾਰਪੋਰੇਟ ਘਰਾਣੇ ਇਹਨਾਂ ਉੱਪਰ ਕਾਬਜ਼ ਹੋਣਗੇ ਤੇ ਉਹ ਆਪਣੀਆਂ ਮਨਮਾਨੀਆਂ ਦੇ ਨਾਲ ਹੀ ਆਪਣਾ ਜੋ ਵੀ ਰੇਟ ਹੈ ਉਹ ਤੈਅ ਕਰਨਗੇ, ਚਾਹੇ ਬਿਜਲੀ ਦੀਆਂ ਯੂਨਿਟਾਂ ਦੀ ਗੱਲ ਕਰ ਲਓ, ਚਾਹੇ ਪਾਣੀ ਦੀ ਗੱਲ ਕਰ ਲਓ, ਚਾਹੇ ਸਿੱਖਿਆ ਦੀ ਗੱਲ ਕਰ ਲਓ, ਚਾਹੇ ਸਿਹਤ ਦੀ ਗੱਲ ਕਰ ਲਓ। ਅਸੀਂ ਤਾਂ ਸਮੂਹ ਜੋ ਵੀ ਜਿੰਨੇ ਵੀ ਡਿਪਾਰਟਮੈਂਟ ਹੈਗੇ ਆ, ਉਹਨਾਂ ਦੇ ਨਿੱਜੀਕਰਨ ਦੇ ਵਿਰੋਧ ਦੇ ਵਿੱਚ ਖੜ੍ਹੇ ਆ। ਅੱਜ ਵੀ ਅਸੀਂ ਨਾਲ ਖੜ੍ਹੇ ਆ ਡਟ ਕੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਨਾਲ ਡਟ ਕੇ ਖੜਾਂਗੇ ਤੇ ਅਸੀਂ ਇਹ ਜਿਹੜਾ ਪੂਰਾ ਪੂਰਾ ਜਿਹੜਾ ਵਿਰੋਧ ਕਰਦੇ ਆ ਜੀ।